ਕੈਬਿਨੇਟ ਮੰਤਰੀ ਡਾ.ਰਵਜੋਤ ਸਿੰਘ ਦਾ ਅਹਿਮ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਸ਼ਹਿਰੀ ਖੇਤਰਾਂ ਦੇ ਵਿੱਚ ਸੀਵਰ ਸਫਾਈ ਦੇ ਲਈ ਨਵੀਆਂ ਆਧੁਨਿਕ ਮਸ਼ੀਨਾਂ ਨੂੰ ਰਵਾਨਾ ਕੀਤਾ ਜਾਵੇਗਾ। ਹੋਰ ਉਹਨਾਂ ਨੇ ਕੀ ਕੁਝ ਕਿਹਾ, ਜਾਣਦੇ ਹਾਂ।
ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਦੀ ਅਸੀਂ ਯੋਗ ਅਗਵਾਈ ਹੇਠ ਦੂਰ ਅੰਦੇਸ਼ੀ ਸੋਚ ਦੇ ਨਾਲ ਅਸੀਂ ਆਪਾਂ ਪੂਰੇ ਪੰਜਾਬ ਵਿੱਚ ਕਹਿ ਸਕਦੇ ਆਪਾਂ ਆਲ ਰਾਊਂਡਰ ਜਾਂ ਗਲੋਬਲ ਅਸੀਂ ਜੋ ਡਿਵੈਲਪਮੈਂਟ ਦਾ ਅਸੀਂ ਆਪਾਂ ਕੰਮ ਕਰ ਰਹੇ ਹਾਂ, ਚਾਹੇ ਉਹ ਸਿੱਖਿਆ ਕ੍ਰਾਂਤੀ ਹੋਵੇ, ਚਾਹੇ ਉਹ ਸਿਹਤ ਕ੍ਰਾਂਤੀ ਹੋਵੇ, ਚਾਹੇ ਉਹ ਰੋਜ਼ਗਾਰ ਕ੍ਰਾਂਤੀ ਹੋਵੇ, ਚਾਹੇ ਉਹ ਨਹਿਰੀ ਕ੍ਰਾਂਤੀ ਹੋਵੇ, ਚਾਹੇ ਉਹ ਸਾਡੀ ਲੜਾਈ ਜਿਹੜੀ ਨਸ਼ਿਆਂ ਵਿਰੁੱਧ ਲਈ ਅਸੀਂ ਵਚਨਬੱਧ ਹੈਗੇ ਆ, ਜਿਹੜੀ ਮੁਹਿੰਮ ਨੂੰ ਇੱਕ ਸਫਲ ਲੋਕ ਲਹਿਰ ਬਣਾਉਣ ਲਈ ਤੇ ਇੱਕ ਕਦਮ ਹੋਰ ਅੱਗੇ ਵਧਦੇ ਹੋਏ ਮੈਂ ਜੇ ਆਪਣੇ ਮਹਿਕਮੇ ਦੀ ਡਿਪਾਰਟਮੈਂਟ ਦੀ ਗੱਲ ਕਰ ਲਵਾਂ, ਪੰਜਾਬ ਦੇ ਸ਼ਹਿਰੀ ਏਰੀਆ ਖੇਤਰਾਂ ਦੀ ਜਿਹੜੀ ਦੇਖਭਾਲ, ਸਾਫ਼ ਸਫਾਈ, ਸੰਭਾਲ, ਉਹਦੇ ਵਾਸਤੇ ਜੋ ਅੱਜ ਖਾਸ ਕਰਕੇ ਸੀਵਰ ਡਿਪਾਰਟਮੈਂਟ ਲਈ ਜੋ ਅੱਜ ਮਸ਼ੀਨ ਅਸੀਂ ਆਪਾਂ ਦਿੱਤੀਆਂ ਹੈਗੀਆਂ, ਲੋਕ ਅਰਪਣ ਕੀਤੀਆਂ ਹੈਗੀਆਂ। ਮੈਂ ਦੱਸਣਾ ਚਾਹੂੰਗਾ ਕਿ ਤਕਰੀਬਨ ਇਹ ਜਿਹੜਾ ਬਜਟ ਸੀ ਇਸ ਪੂਰੀ machinery the, it's about 40 crores, ਜਿਹਦੇ ਵਿੱਚੋਂ ਅਸੀਂ 22 ਫਰਵਰੀ 2025 ਵਿੱਚ ਵੀ ਸੰਗਰੂਰ ਵਿੱਚ ਕੁਝ ਅਸੀਂ ਆਪਾਂ ਇੰਸਟਾਲਮੈਂਟ ਜਿਹੜੇ ਸੀ, ਕੁਝ ਮਸ਼ੀਨ ਆ ਗਈਆਂ ਸੀ। ਮਾਨਯੋਗ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਹੱਥੋਂ ਅਸੀਂ ਆਪਾਂ ਉਹ ਲੋਕ ਅਰਪਣ ਕੀਤੀਆਂ ਸੀਗੀਆਂ। ਤੇ ਟੋਟਲ ਜਿਹੜੀਆਂ ਮਸ਼ੀਨਸ ਹੈਗੀਆਂ ਤਕਰੀਬਨ ਇਹ 730 ਨੰਬਰ ਹੈਗਾ, ਚਾਹੇ ਵੱਡੀਆਂ ਮਸ਼ੀਨਸ ਦੀ ਗੱਲ ਕਰ ਲਈਏ, ਸੁਪਰ ਸਕਸ਼ਨ, ਚਾਹੇ ਜੈਟਿੰਗ ਸਕਸ਼ਨ ਦੀ ਕਰ ਲਈਏ, ਚਾਹੇ ਮਾਊਸ ਜੈਟਰ ਦੀ ਗੱਲ ਕਰ ਲਈਏ, ਚਾਹੇ ਗ੍ਰੈਬ ਬਕਟਸ ਦੀ ਗੱਲ ਕਰ ਲਈਏ, ਤੇ ਉਹਦੇ ਵਿੱਚੋਂ ਜਿਹੜਾ ਪੈਂਡਿੰਗ ਇੰਸਟਾਲਮੈਂਟ ਸੀ ਮਸ਼ੀਨਸ ਦੀ ਜਿਹੜੀ ਉਹ ਅੱਜ ਅਸੀਂ ਆਪਾਂ ਦੇ ਰਹੇ ਹਾਂ, ਉਹਦੇ ਵਿੱਚੋਂ ਤਕਰੀਬਨ 512 ਮਸ਼ੀਨ ਅੱਜ ਵੱਖ-ਵੱਖ ਨਗਰ ਕੌਂਸਲਾਂ, ਨਗਰ ਨਿਗਮਾਂ ਨੂੰ ਅਸੀਂ ਦੇ ਰਹੇ ਹਾਂ। ਤੇ ਇਹਦੀ ਜਿਹੜੀ ਕੁੱਲ ਲਾਗਤ ਹੈਗੀ ਹੈ, ਕੁੱਲ ਰਾਸ਼ੀ ਹੈਗੀ, it's about 23 crore. ਤਕਰੀਬਨ ਪੰਜਾਬ ਵਿੱਚ ਜੇ ਕਾਰਪੋਰੇਸ਼ਨਸ ਨੂੰ ਅਸੀਂ ਅਲੱਗ ਕਰ ਦਈਏ, ਤਕਰੀਬਨ 150 ਦੇ ਆਸ-ਪਾਸ ਸਾਡੇ ਕੋਲ ਨਗਰ ਕੌਂਸਲਾਂ ਤੇ ਨਗਰ ਪੰਚਾਇਤਾਂ ਹੈਗੀਆਂ। ਤੇ ਅਸੀਂ ਜਿਵੇਂ ਕਿ